ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਮਾਨਯੋਗ SSP ਸਾਹਿਬ ਕਪੂਰਥਲਾ ਨੂੰ ਇੱਕ ਦਰਖਾਸਤ ਦਿੱਤੀ ਆ, ਜਿਸ ਦੇ ਵਿੱਚ ਜੋ ਰਜਤ ਭਨੋਟ ਜਿਹੜਾ ਭੁੱਲਾਰਾਈ ਵਾਲਾ, ਜਿਸ ਨੇ ਪੰਜਾਬ ਸਰਕਾਰ ਔਰ ਪ੍ਰਸ਼ਾਸਨ ਦੇ ਨਾਂ ਦੇ ਉੱਤੇ ਜਿਹੜੀ 25,000 ਦੀ ਠੱਗੀ ਮਾਰੀ ਸੀ ਔਰ ਉਸ ਦਾ ਉਹ ਨਾਲ ਆਪਣੀ ਜਿਹੜੀ ਭਰਜਾਈ ਹੈ, ਜਿਹੜੀ ਸੁਖਵਿੰਦਰ ਕੌਰ ਜਿਹੜੀ ਆ, ਉਹ ਰਲ ਮਿਲ ਕੇ ਇੱਕ ਇਹਨਾਂ ਨੇ ਪਲਾਨ ਜਿਹੜਾ ਕੀਤਾ, ਉਹ ਜਿਸ ਦੇ ਵਿੱਚ ਸਾਡੇ ਬਿੱਟੂ ਭਾਜੀ ਨੂੰ ਨੋਮੀਨੇਟ ਕਰਦੇ ਪਏ ਆ ਔਰ ਸਾਡੇ ਜਿਹੜੇ ਹੋਰ ਵੀਰ ਸਾਰਿਆਂ ਨੂੰ ਇਕੱਠੇ ਕਰਕੇ ਨੋਮੀਨੇਟ ਜਿਹੜੀ ਰਾਜਨੀਤਿਕ ਜਿਹੜੀ ਇਹ ਚਾਲ ਖੇਡ ਰਹੇ ਆ। ਅਸੀਂ ਮਾਨਯੋਗ SSP ਸਾਹਿਬ ਕੋਲ ਇਹ ਬੇਨਤੀ ਕਰਨ ਆਏ ਆ ਕਿ ਜਿਹੜਾ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕੀਤਾ ਜਾਵੇ ਔਰ ਜਿਹੜੀ ਬਣਦੀ ਧਾਰਾ ਇਹਦੇ ਉੱਤੇ 420, ਕਿਉਂਕਿ ਇਹ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕਰ ਰਿਹਾ ਔਰ ਜਿਹੜਾ ਇਹ ਮਿਲ ਕੇ ਮਿਲੀ ਭੁਗਤ ਦੇ ਨਾਲ ਜਿਹੜੀ ਇਹਦੀ ਭਾਬੀ ਆ ਸੁਖਵਿੰਦਰ ਕੌਰ ਔਰ ਉਹਨੂੰ ਮਿਲ ਕੇ ਇਹ ਜਿਹੜੀ ਰਾਜਨੀਤਿਕ ਖੇਡ ਖੇਡ ਰਿਹਾ ਔਰ ਫਗਵਾੜੇ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਮਾਨਯੋਗ ਫਗਵਾੜਾ ਦੇ ਪ੍ਰਸ਼ਾਸਨ ਦੇ ਅੱਗੇ, ਕਪੂਰਥਲੇ ਦੇ ਪ੍ਰਸ਼ਾਸਨ ਦੇ ਅੱਗੇ ਕਿ ਇਹੋ ਜਿਹੇ ਜਿਹੜੇ ਗੰਦੇ ਲੋਕ ਆ, ਇਹਨਾਂ ਦੀ ਜਿਹੜੀ ਸੋਚ ਗੰਦੀ ਹੈ, ਜਿਹੜਾ ਪ੍ਰਸ਼ਾਸਨ ਨੂੰ ਦੇ ਨਾਂ ਤੇ ਪੈਸੇ ਠੱਗੀਆਂ ਮਾਰ ਕੇ ਪ੍ਰਸ਼ਾਸਨ ਦਾ ਨਾਮ ਬਦਨਾਮ ਕਰ ਰਹੇ ਆ ਔਰ ਲੋਕਾਂ ਦੇ ਵਿੱਚ ਮੈਸੇਜ ਦੇ ਰਹੇ ਆ ਕਿ ਪ੍ਰਸ਼ਾਸਨ ਜਿਹੜਾ ਪੈਸੇ ਤੋਂ ਬਗੈਰ ਕੰਮ ਨਹੀਂ ਕਰ ਰਿਹਾ। ਮੈਂ ਅਪੀਲ ਕਰਦਾ ਕਿ ਇਹੋ ਜਿਹੇ ਸਰਪੰਚਾਂ ਨੂੰ ਜਲਦ ਤੋਂ ਜਲਦ ਡਿਸਮਿਸ ਕਰਕੇ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਏ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਫਗਵਾੜਾ ਸ਼ਹਿਰ ਦੇ ਭੁੱਲਾਰਾਈ ਦਾ ਜੋ ਸਰਪੰਚ, ਜਿਸ ਦੇ ਉੱਤੇ ਰਿਸ਼ਵਤਖੋਰੀ ਦਾ ਮਾਮਲਾ ਜਿਹੜਾ ਬੜਾ ਅੱਜ ਕੱਲ੍ਹ ਚੱਲ ਰਿਹਾ ਵਾ, ਮੈਂ ਇਹ ਪ੍ਰਸ਼ਾਸਨ SSP ਸਾਹਿਬ ਦੇ ਅੱਗੇ ਯੁਵਾ ਵਿਕਾਸ ਮੋਰਚਾ ਵੱਲੋਂ ਇੱਕ ਲਿਖਤ ਦਰਖਾਸਤ ਦਿੱਤੀ ਗਈ ਆ, ਕਿਉਂਕਿ ਇਹ ਜਿਹੜਾ ਸਰਪੰਚ ਆ ਭੁੱਲਾਰਾਈ ਪਿੰਡ ਦਾ ਔਰ ਇਹਦੇ ਨਾਲ ਜਿਹੜੀ ਮਹਿਲਾ ਵਾ, ਔਰ ਜੇ ਉਹ ਮਹਿਲਾ ਨੂੰ ਇਹ ਖੁਦ ਦੀ ਆਪਣੀ ਭਾਬੀ ਦੱਸ ਰਿਹਾ ਵਾ, ਇਹ ਪ੍ਰਸ਼ਾਸਨ ਨੂੰ ਔਰ ਮੀਡੀਆ ਨੂੰ ਔਰ ਫਗਵਾੜਾ ਸ਼ਹਿਰ ਦੀ ਜਨਤਾ ਨੂੰ ਬਿਲਕੁਲ ਗੁੰਮਰਾਹ ਕਰ ਰਹੀ ਆ। ਅਸੀਂ SSP ਸਾਹਿਬ ਦੇ ਅੱਗੇ ਇਹ ਬੇਨਤੀ ਕੀਤੀ ਹੈ ਔਰ ਮਾਨਯੋਗ SP Phagwara ਅੱਗੇ ਵੀ ਇਹ ਬੇਨਤੀ ਕਰਦੇ ਹਾਂ ਕਿ ਇਸ ਵਿਅਕਤੀ ਦੇ ਉੱਤੇ 120 ਔਰ 182 ਲਵਾਈ ਜਾਵੇ, ਕਿਉਂਕਿ ਪਹਿਲੋਂ ਮਹਿਲਾ ਨੇ ਇਸ ਸਰਪੰਚ ਤੇ ਆਰੋਪ ਲਗਾਏ ਸੀਗੇ ਕਿ ਇਸ ਨੇ 25,000 ਰਿਸ਼ਵਤ ਲਿੱਤੀ ਹੈ, ਪਰ ਬਾਅਦ ਦੇ ਵਿੱਚ ਮਹਿਲਾ ਇਸ ਆਰੋਪ ਤੋਂ ਸਾਫ਼ ਮੁੱਕਰ ਗਈ ਔਰ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਕਿ ਜਿਸ ਉੱਤੇ ਉਹਨੇ ਆਰੋਪ ਸਰਪੰਚ ਤੇ ਲਵਾਏ ਨੇ, ਉਹ ਸਰਪੰਚ ਉਸ ਦਾ ਤੇ ਉਹ ਉਸ ਦੀ ਭਾਬੀ ਲੱਗਦੀ ਹੈ, ਯਾਨੀ ਕਿ ਇਹ ਰਲੀ ਮਿਲੀ ਚਾਲ ਆ। ਔਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਨ ਔਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੈ ਭੀਮ, ਜੈ ਭਾਰਤ।